ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh vlogs Boparai channel ਤੁਹਾਡਾ ਸਵਾਗਤ ਹੈ ਜੀ। YouTube family ਕਿੱਦਾਂ ਸਾਰੇ ਗਾਇਸ, ਭੈਣੋ ਠੀਕ ਠਾਕ ਹੋ ਭਰਾਵੋ? ਤੇ ਹੋ ਗਿਆ ਸ਼ਾਮ ਦਾ ਟਾਈਮ ਤੇ ਦੇਖੋ ਬਾਬਾ ਹਰੀਗੜ੍ਹ ਜੀ ਦੀ ਜਗ੍ਹਾ ਤੇ ਰੰਗ ਕਰਾਇਆ, ਤਾਜ਼ਾ ਤਾਜ਼ਾ ਰੰਗ ਹੋਇਆ ਜੀ। ਤੇ ਤੁਹਾਨੂੰ ਦਿਖਾਉਂਦੇ ਆ, ਕੱਲ੍ਹ ਨਗਰ ਕੀਰਤਨ ਦੀਆਂ ਤਿਆਰੀਆਂ ਹੋ ਜਾਣੀਆਂ, ਮਤਲਬ ਅੱਜ ਤਿਆਰੀ ਹੋਣੀ ਆ, ਕੱਲ੍ਹ ਨਗਰ ਕੀਰਤਨ। ਤੇ ਮੇਰਾ ਖਿਆਲ ਹੈ ਸਫਾਈਆਂ ਕੀਤੀਆਂ ਸੇਵਾਦਾਰ ਨੇ ਤੇ ਅੰਦਰੋਂ ਜਗ੍ਹਾ ਵੀ ਸਾਰੀ ਧੋਤੀ ਆ। ਤੇ ਦੇਖੋ ਜੀ ਕੀ ਦਾ ਕੀ ਬਣ ਗਿਆ, ਵਧੀਆ ਹੋ ਗਿਆ ਸਾਰਾ। ਇੱਧਰੋਂ ਹੀ ਸਵਾਰੇ ਗਿਆ ਤੇ ਲੰਗਰ ਹਾਲ ਕੱਲ੍ਹ ਛਕਾਇਆ ਜਾਊਗਾ ਸੰਗਤਾਂ ਨੂੰ। ਤੇ ਦੇਖੋ ਕਿੰਨਾ ਵਧੀਆ ਹੋ ਗਿਆ। ਤੇ ਸਾਰੀਆਂ ਸੰਗਤਾਂ ਨੇ ਨਾ ਰਲ ਮਿਲ ਕੇ ਪ੍ਰੋਗਰਾਮ ਸਿਰਜਿਆ ਇਹ। ਤੇ ਦੇਖੋ ਜੀ, ਇਕੱਲਾ ਤਾਂ ਕੋਈ ਵੀ ਨਹੀਂ ਵੱਡਾ ਹੁੰਦਾ, ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਪ੍ਰੋਗਰਾਮ ਹੁੰਦਾ ਆ। ਤੇ ਦੇਖੋ ਜੀ, ਇਸ ਟਾਈਮ ਕੱਲ੍ਹ ਰੌਣਕਾਂ ਲੱਗਣਗੀਆਂ ਜ਼ਿਆਦਾ ਬਾਬਾ ਹਰੀਗੜ੍ਹ ਜਗ੍ਹਾ 'ਤੇ। ਦੇਖੋ ਸੇਵਾਦਾਰਾਂ ਨੇ ਜਗ੍ਹਾ ਦਾ ਵੀ ਇਸ਼ਨਾਨ ਕਰਾ ਦਿੱਤਾ ਤੇ ਇੱਧਰ ਨਿਸ਼ਾਨ ਸਾਹਿਬ ਵੀ ਧੋਤੇ ਆ, ਸਾਫ਼ ਸਫਾਈ ਕਰਤੀ ਸਾਰੇ ਪਾਸੇ, ਜੋ ਇੱਟ ਰੋੜਾ ਸਭ ਬਰਾਬਰ ਬਰਾਬਰ ਸਹੀ ਕਰਤਾ ਸਾਰਾ। ਤੇ ਹੋ ਗਿਆ ਰਹਿਰਾਸ ਦਾ ਟਾਈਮ ਸ਼ਾਮ ਦਾ। ਤੇ ਦੇਖੋ ਜੀ, ਅੱਜ ਅੱਜ ਗਵਲੇ ਗੁਰਦੁਆਰਾ ਸਾਹਿਬ ਵੀ ਰਾਤ ਦਾ ਪ੍ਰੋਗਰਾਮ ਆ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ, ਤੇ ਜਾਵਾਂਗੇ ਮੱਥਾ ਟੇਕਣ ਤੇ ਹਾਜ਼ਰੀ ਲਾ ਕੇ ਆਵਾਂਗੇ। ਤੇ ਫਿਰ ਇੱਧਰ ਸੰਗਤਾਂ ਲੱਗੀਆਂ ਸਵੇਰ ਦੀਆਂ ਤੇ ਉਹਨਾਂ ਨੇ ਸਾਰੀ ਸਫਾਈ ਸਾਫ਼ ਸਫਾਈ ਕਰਤੀ ਆ। ਤੇ ਆਹ ਰੰਗ ਵੀ ਸੇਵਾਦਾਰਾਂ ਨੇ ਐਤਕੀ ਕੀਤਾ ਬਾਲ ਪੱਟੀ ਤੇ ਵਧੀਆ ਹੋ ਗਿਆ, ਸਵਾਰਿਆ ਗਿਆ ਗੁਰੂ ਘਰ ਦਾ ਹੈ ਨਾ, ਸੋਹਣਾ ਵਧੀਆ ਲੱਗਦਾ ਆ। ਤੇ ਕੱਲ੍ਹ ਇਸ ਟਾਈਮ ਰੌਣਕਾਂ ਰੌਣਕਾਂ ਹੋਣੀਆਂ, ਕੱਲ੍ਹ ਸਾਰਾ ਦਿਨ ਰੌਣਕਾਂ ਰਹਿਣੀਆਂ ਤੇ ਵਧੀਆ ਲੱਗਣਾ ਜੀ। ਗੁਰੂ ਘਰ ਦੀ ਸੇਵਾ ਸਿਮਰਨ ਇਹ ਬਸ ਸਾਰਾ ਕੁਛ ਨਾਲ ਜਾਂਦਾ, ਹੋਰ ਸਾਰਾ ਕੁਛ ਇੱਥੇ ਰਹਿ ਜਾਣਾ। ਤੇ ਅੱਜ ਹੈਗਾ ਆ ਐਤਵਾਰ ਤੇ ਦੇਖੋ ਦੀਵਾ ਬੱਤੀ ਹੋਈ ਪਈ ਆ। ਤੇ ਮੈਂ ਵੀ ਮੱਥਾ ਟੇਕਣ ਆਈ ਸੀਗੀ, ਚਲੋ ਮੈਂ ਕਿਹਾ ਨਾਲੇ ਮੱਥਾ ਟੇਕ ਆਉਂਦੇ ਹਾਂ ਤੇ ਨਾਲੇ ਆਪਾਂ ਵਲੋਗ ਸਟਾਰਟ ਕਰ ਲੈਂਦੇ ਹਾਂ, ਹੈ ਨਾ ਜੀ। ਦੇਖੋ ਜੀ, ਟਾਈਲਾਂ ਦਾ ਇਹ ਆ ਵੀ ਪਾਣੀ ਵੀ ਉੱਤੇ ਰਹਿਣਾ ਚਾਹੀਦਾ ਤੇ ਅੰਦਰ ਗਿੱਲਾ ਥਾਂ ਤਾਂ ਅੰਦਰ ਤਾਂ ਚਲੋ ਮੈਂ ਖੈਰ ਨਹੀਂ ਜਾਣਾ ਹੈਗਾ। ਤੇ ਆਹ ਫੁੱਲ ਬੂਟੇ ਕਿੰਨੇ ਸੋਹਣੇ ਲੱਗਣ ਡਏ ਆ, ਵਧੀਆ। ਜਰਾਬਾਂ ਮੇਰੀਆਂ ਹੋ ਗਈਆਂ ਗਿੱਲੀਆਂ। ਤੇ ਅਮਰੂਦ ਆ ਤੇ ਪਰੇ ਆ ਨਿੰਮ ਜਿਹੜੀ ਬੁਖਾਰ ਤੋਂ ਹੁੰਦੀ ਨਾ ਉਹ ਆ। ਤੇ ਉਧਰ ਪਰਲੇ ਪਾਸੇ ਸਾਰੇ ਸਾਫ਼ ਸਫਾਈ ਕਰਤੀ ਆ, ਓਕੇ ਆ ਸਾਰੀ। ਆ ਦੇਖੋ ਬਾਬੇ ਦਾ ਪਿੱਪਲ ਤੇ ਸਾਰਾ ਓਕੇ ਆ।
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਤਿ ਸ਼੍ਰੀ ਅਕਾਲ ਹੈਗੀ ਆ ਜੀ ਜਾਣੀ ਸੋਮਵਾਰ ਦੀ, ਤੇ ਅੱਜ ਹੈਗੀ ਛੇ ਤਰੀਕ ਤੇ ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ ਆ। ਤੇ ਗੁਰਪੁਰਬ ਦਸਮ ਪਾਤਸ਼ਾਹ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਸਾਡੇ ਪਿੰਡ ਨਗਰ ਕੀਰਤਨ, ਮਤਲਬ ਬਾਹਰਲੇ ਗੁਰਦੁਆਰਾ ਸਾਹਿਬ ਦਾ ਨਿਕਲਣਾ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ। ਤੇ ਨਗਰ ਕੀਰਤਨ ਸਾਹਿਬ ਤੁਰਨ ਲੱਗਾ ਮਤਲਬ ਉੱਥੋਂ। ਤੇ ਆ ਦੇਖੋ ਕੱਪੜੇ ਮੈਂ ਹਨਾ ਕੱਲ੍ਹ ਹੀ ਰਾਤ ਧੋ ਕੇ ਰੱਖ ਲਏ ਸੀਗੇ, ਮੈਂ ਕਿਹਾ ਅੱਜ ਟਾਈਮ ਲੱਗਣਾ ਨਹੀਂ ਹੈਗਾ, ਦਿਨ ਸਾਰੇ ਦਿਨ ਲੰਘ ਜਾਣਾ ਹਨਾ। ਤੇ ਲੱਖ ਲੱਖ ਗੁਰਦੁਆਰੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ। ਦਸਮ ਪਾਤਸ਼ਾਹ ਸਰਬੰਸਦਾਨੀ ਹੈ ਨਾ, ਤੇ ਸਾਡੇ ਤੋਂ ਸਾਰਾ ਆਪਣਾ ਸਰਬੰਸ ਵਾਰਤਾ, ਕੁਛ ਨਹੀਂ ਰੱਖਿਆ ਉਹਨਾਂ ਨੇ ਆਪਣੇ ਕੋਲ ਹੈ ਨਾ। ਤੇ ਦੇਖੋ ਜੀ ਹੁਣ ਸਾਡੀ ਤਿਆਰੀ ਹੋ ਗਈ ਆ ਤੇ ਜੋਤ ਹੁਣ ਤਿਆਰ ਹੋਣ ਡਿਆ ਤੇ ਮੇਰੀ ਵੀ ਤਿਆਰੀ ਹੋ ਗਈ ਆ, ਡਾਕਟਰ ਸਾਹਿਬ ਉੱਥੇ ਹੀ ਆ। ਤੇ ਆਓ ਤੁਹਾਨੂੰ ਦਿਖਾਉਂਦੇ ਆ ਤਿਆਰੀਆਂ, ਤੇ ਬਸ ਦੇ ਵਲੌਗ ਦੇ ਨਾਲ ਸਾਡੇ ਬਣੇ ਰਹੋ। ਤੇ ਤਿਆਰੀਆਂ ਫੁੱਲ, ਤੇ ਮੈਂ ਵੀ ਤਿਆਰੀ ਕਰ ਲਈ। ਦੇਖੋ ਧੁੰਦ ਆਲੇ ਦੁਆਲੇ ਕਿੰਨੀ ਕਿੰਨੀ ਜ਼ਿਆਦਾ ਧੁੰਦ ਆ, ਵੀ ਬਹੁਤ ਜ਼ਿਆਦਾ ਧੁੰਦ ਆ। ਤੇ ਖੈਰ ਬਾਰਾਂ ਇੱਕ ਵਜੇ ਤੱਕ ਲੱਗ ਜੂਗੀ ਧੁੱਪ, ਤੇ ਅੱਗੇ ਵਾਹਿਗੁਰੂ ਦੀ ਮਰਜ਼ੀ ਆ, ਪਰ ਲਾਉਣੀ ਚਾਹੀਦੀ ਆ ਉਹਨਾਂ ਨੂੰ ਧੁੱਪ ਸੱਚੇ ਪਾਤਸ਼ਾਹ ਨੂੰ ਹੈ ਨਾ, ਕਿ ਉਹ ਦਿਨ ਉਹਨਾਂ ਦਾ ਅੱਜ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਆਪਣੇ ਕਾਰਜ ਸਹਾਈ ਕਰਨ ਆਪ ਵਿੱਚ ਹੋ ਕੇ। ਤੇ ਦੇਖੋ ਜੀ ਨਗਰ ਕੀਰਤਨ ਸਾਹਿਬ ਮਤਲਬ ਚਾਲੇ ਪਾਉਣ ਲੱਗੇ ਗੁਰਦੁਆਰਾ ਸਾਹਿਬ ਤੋਂ ਸੰਗਤ ਉੱਥੋਂ, ਤੇ ਕੁਛ ਕੁ ਚਿਰ ਤੱਕ ਬਾਬਾ ਹਰੀਗਰ ਜੀ ਪਹੁੰਚ ਜਾਣਾ ਇੱਥੇ ਹੈ ਨਾ। ਤੇ ਕਿਉਂ ਨਗਰ ਕੀਰਤਨ ਦਾ ਪਹਿਲਾ ਪੜਾਅ ਹੁੰਦਾ ਆ, ਹਰ ਵਾਰੀ ਚਾਰ ਪੜਾਅ ਹੁੰਦੇ ਆ। ਤੇ ਫਿਰ ਗੁਰਦੁਆਰਾ ਬਾਬਾ ਹੰਦਾਲ ਸਾਹਿਬ ਜਾਣਾ ਆ, ਤੇ ਉਹ ਤੋਂ ਬਾਅਦ ਫਿਰ ਨਾਥਾਂ ਵਾਲੇ, ਤੇ ਫਿਰ ਚੌਂਕ ਵਿੱਚ, ਤੇ ਫਿਰ ਸ਼ਾਮ ਬਾ ਛੇਵੀਂ ਪਾਤਸ਼ਾਹੀ ਬਾਹਰਲਾ ਗੁਰਦੁਆਰਾ ਸਾਹਿਬ ਤੇ ਨਗਰ ਕੀਰਤਨ ਜਾਂਦਾ ਜੀ। ਤੇ ਤੁਹਾਨੂੰ ਮੈਂ ਲੈ ਕੇ ਚੱਲਦੀ ਹਾਂ, ਤੇ ਤਿਆਰੀਆਂ ਉੱਥੇ ਹੋ ਗਈਆਂ, ਤੇ ਬਸ ਸਾਡੇ ਬਲੌਗ ਦੇ ਨਾਲ ਇੱਦਾਂ ਬਣੇ ਰਹੋ, ਤੇ ਤੁਹਾਨੂੰ ਵਾਹਿਗੁਰੂ ਦੇ ਦਰਸ਼ਨ ਕਰਾਵਾਂਗੇ ਅੱਜ। ਦੇਖੋ ਆ ਸੀਟੀ ਆ ਮੇਰੀ, ਇਹ ਧੁੰਦ ਵਿੱਚ ਮੇਰੇ ਪਿੱਛੇ ਪਿੱਛੇ ਘੁੰਮੀ ਜਾਂਦੀ ਆ ਤੇ ਹੱਥਾਂ ਨਾਲ ਦੇਖਦੀ ਆ ਵੀ ਕੀ ਮੇਰੇ ਕੋਲ ਹੈਗਾ ਹੈ ਨਾ। ਤੇ ਹਜੇ ਪ੍ਰਸ਼ਾਦ ਮਤਲਬ ਚਾਹ ਦੀ ਤਿਆਰੀ ਸਾਰਾ ਕੁਛ ਉੱਥੇ ਬਣਦਾ। ਉਹ ਤੁਹਾਨੂੰ ਲੈ ਚੱਲਦੇ ਹਾਂ।
ਹਾਂਜੀ, Sukh Vlogs Boparai ਵੀ ਤੁਹਾਡਾ ਬਹੁਤ ਬਹੁਤ ਸਵਾਗਤ ਜੀ, welcome. ਅੱਜ ਆਪਾਂ ਆਪਣੇ ਬਾਬਾ ਹਰੀਗੜ੍ਹ ਸਾਹਿਬ ਨਗਰ ਕੀਰਤਨ ਆ ਰਿਹਾ ਅਜਮਲ ਸਾਹਿਬ ਜੀ ਗੁਰਦੁਆਰਾ ਸਾਹਿਬ ਤੋਂ, ਤੇ ਕੰਮ ਚੱਲ ਰਿਹਾ ਆ ਕੌਫੀ ਦਾ, ਤੇ ਨਾਲ ਸੰਗਤ ਲੱਗੀ ਆ ਤੇ ਸੇਵਾ ਚੱਲਦੀ ਪੂਰੇ ਜੋਰਾਂ ਤੇ। ਤੇ ਇੱਧਰ ਕੌਣ ਹਲਵਾਈ ਸਾਹਿਬ ਲੱਗੇ ਹੋਏ ਆ, ਬਾਕੀ ਸੰਗਤ ਖੜੀ ਆ, ਕੰਮ ਚੱਲ ਰਿਹਾ ਜੋਰਾਂ ਤੇ ਪੂਰਾ। ਸੋ ਤੁਹਾਨੂੰ ਦਿਖਾ ਰਹੇ ਆ ਦ੍ਰਿਸ਼ ਬਾਬਾ ਹਰੀਗੜ੍ਹ ਦਾ। ਬਾਬਾ ਹਰੀਗੜ੍ਹ ਸਥਾਨ ਜਿਹਦਾ ਸਵਾਦਾਂ ਲਈਆਂ ਮਹਾਂਪੁਰਸ਼ਾਂ ਨੇ, ਪਹਿਲਾ ਪੜਾਅ ਹੁੰਦਾ ਇੱਥੇ ਨਗਰ ਕੀਰਤਨ ਦਾ। ਸੋ ਹਾਂਜੀ, ਰਣਜੋਤ ਆਇਆ ਸੇਵਾ ਵਿੱਚ ਲੰਗਰ ਦੀ ਦੁੱਧ ਲੈ ਕੇ ਸ਼ਰਧਾ ਮੁਤਾਬਕ।
ਸੰਗਤ ਆਈ ਜਾਂਦੀ ਆ ਸੇਵਾ ਲੈ ਕੇ, ਸੋ ਤੁਹਾਨੂੰ ਦਿਖਾ ਰਹੇ ਆ। ਇਹ ਆ ਮਹਾਂਪੁਰਸ਼ਾਂ ਦਾ ਡੇਰਾ, ਜਿਹਦਾ ਸਮਾਧਾਂ ਲਈਆਂ ਮਹਾਂਪੁਰਸ਼ਾਂ ਨੇ। ਵਾਹਿਗੁਰੂ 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 ਵਾਹਿਗੁਰੂ। ਆਹ ਨੇ ਸਮਾਧਾਂ ਜੀ ਦਾ ਜੀ ਦਾ ਲਈਆਂ ਮਹਾਂਪੁਰਸ਼ਾਂ ਨੇ ਬਾਬਾ ਹਰੀਗੜ੍ਹ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਚੜ੍ਹਦੀਆਂ ਕਲਾ ਕਰਿਓ ਸਭ, ਸਭ ਦੇ ਬੇੜੇ ਪਾਰ ਕਰ। ਸਭ ਨੂੰ ਬਹੁਤ ਬਹੁਤ ਤੰਦਰੁਸਤ।
ਵਾਹਿਗੁਰੂ ਵਾਹਿਗੁਰੂ। ਹਾਂਜੀ, ਇਸ ਸਥਾਨ ਦਾ ਨਾ ਇਤਿਹਾਸ ਬਹੁਤ ਲੰਬਾ ਆ। ਇਹ ਜੀਂਦਿਆਂ ਸਮਾਧਾਂ ਲਈਆਂ ਮਹਾਂਪੁਰਸ਼ਾਂ ਨੇ, ਜੋ ਇੱਥੇ ਇਤਿਹਾਸ ਹੈ ਨਾ, ਜੋ ਇੱਥੇ ਕੋਈ ਵੀ ਆਪਣੀ ਮਨੋ ਕਾਮਨਾ ਲੈ ਕੇ ਆਉਂਦਾ, ਸੁੱਖਣਾ ਸੁੱਖ ਦਾ ਪੂਰੀ ਹੁੰਦੀ ਆ। ਤੇ ਇਹ ਜੀਂਦਿਆਂ ਸਮਾਧਾਂ ਲਈਆਂ ਸਾਡੇ ਬਾਬਾ ਹਰੀਗੜ੍ਹ ਸਾਹਿਬ ਆ ਇਹ। ਤੇ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਡੇਰਾ ਬਹੁਤ ਮੰਨਿਆ ਹੋਇਆ ਡੇਰਾ ਇਹ, ਇਹ ਡੇਰਾ ਬਹੁਤ ਮੰਨਿਆ ਹੋਇਆ ਆ।
ਸਿੰਧੀ ਉਹ ਗੋਗੀ ਤੈਨੂੰ ਦਿਖਾਦਾ ਮੈਨੂੰ ਦੱਸ ਦੇ ਆ, ਤੈਨੂੰ ਦਿਖਾਦਾ ਮੈਨੂੰ ਤੂੰ ਵੀ ਤੈਨੂੰ ਦਿਖਾਦਾ।
ਹੈਂ ਦਿਖਾ ਦੇ, ਤੂੰ ਵੀ ਆਇਆ ਆ। ਸੇਵਾਦਾਰ ਸੇਵਾ ਲੈ ਕੇ ਆਏ ਆ ਤੇ ਲੋਕ ਸਾਰੇ ਸੇਵਾ ਲੈ ਕੇ ਆਉਂਦੇ ਆ, ਕੋਈ ਦੁੱਧ ਲੈ ਕੇ ਆਉਂਦਾ, ਕੋਈ ਮਿੱਠਾ ਲੈ ਕੇ ਆਉਂਦਾ। ਤੇ ਇਹ ਸੰਗਤ ਆ, ਸੋ ਅੱਗੇ ਤੁਹਾਨੂੰ ਦਿਖਾਵਾਂਗੇ। ਇਹ ਆ ਜੀ ਬੀਬੀਆਂ ਦੀ ਸ਼ਰਧਾ ਸੇਵਾ ਦੀ, ਸੇਵਾ ਦੀ ਸ਼ਰਧਾ ਜੀ। ਇਹ ਸੇਵਾ ਦੀ ਸ਼ਰ ਆਪਣੀ ਸ਼ਰਧਾ ਆ ਸੇਵਾ ਕਰਨ ਦੀ। ਦੁੱਧ ਆਈ ਜਾਂਦਾ ਆ, ਮਿੱਠਾ ਆਈ ਜਾਂਦਾ ਆ, ਹਰ ਇੱਕ ਚੀਜ਼ ਪਹੁੰਚੀ ਜਾਂਦੀ ਆ ਬਾਬਾ ਜੀ ਦੇ ਸਥਾਨ ਤੇ। ਬਾਬਾ ਹਰੀਗੜ੍ਹ ਸਾਹਿਬ ਮਨੋਕਾਮਨਾ ਪੂਰੀਆਂ ਕਰੇ, ਸਾਰਿਆਂ ਦੀ ਅਰਦਾਸ ਸੁਣੇ। ਸੋ।
ਹਾਂਜੀ, ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਨੇ ਚਾਲੇ ਪਾ ਲਏ ਆ ਕਿ ਜਾਣੀ ਕਿ ਪਹਿਲਾ ਪੜਾਅ ਜਿਹੜਾ ਹੁੰਦਾ ਹਰੀਗੜ੍ਹ ਹੁੰਦਾ ਆ। ਅਤੇ ਦੇਖੋ ਜੀ, ਧੁੰਦ ਨੇ ਵੀ ਇਸ ਟਾਈਮ ਇੰਨਾ ਜ਼ੋਰ ਫੜਿਆ ਸੀਗਾ ਨਾ ਵੀ ਇੱਕਦਮ ਧੁੰਦ ਪਈ ਅਤੇ ਨਾਲ ਹੀ ਹਵਾ ਚੱਲੀ ਸੀਗੀ। ਅਤੇ ਤੁਸੀਂ ਸਾਹਮਣੇ ਦੇਖਦੇ ਹੋਵੋਗੇ ਬੈਂਡ ਦੀ ਆਵਾਜ਼ ਆਉਂਦੀ ਸੀ, ਕਿਉਂ ਆਪਾਂ ਕੋਈ ਆਊਟ ਮਿਊਜ਼ਿਕ ਵਿੱਚ ਐਡ ਕਰੀਏ ਤਾਂ ਫਿਰ ਉਹ ਕਾਪੀਰਾਈਟ ਆ ਜਾਂਦਾ ਆ, ਤਾਂ ਫਿਰ ਮਿਊਜ਼ਿਕ ਇਸ ਕਰਕੇ ਮੈਨੂੰ ਬੰਦ ਕਰਨਾ ਪਿਆ ਨਾ। ਅਤੇ ਸੰਗਤ ਖੜ੍ਹੀ ਸਵਾਗਤ ਲਈ। ਦੇਖੋ ਜੀ, ਸਾ ਇਹ ਜਿਹੜਾ ਸਾਡਾ ਮਤਲਬ ਪਹਿਲਾ ਪ੍ਰੋਗਰਾਮ ਹੁੰਦਾ ਨਾ, ਇਹ ਸਾਰੇ ਮੁਹੱਲੇ ਦਾ ਹੁੰਦਾ ਸਾਂਝਾ, ਅਤੇ ਬੜੇ ਪਿਆਰ ਨਾਲ ਔਰ ਸਹਿਯੋਗ ਨਾਲ ਸਾਰਾ ਪ੍ਰੋਗਰਾਮ ਹੁੰਦਾ ਆ ਅਤੇ ਹੁੰਦਾ ਵੀ ਬਹੁਤ ਵਧੀਆ। ਦੇਖੋ ਜੀ, ਇਕੱਲਾ ਇਨਸਾਨ ਤਾਂ ਕੋਈ ਵੀ ਨਹੀਂ ਵੱਡਾ ਹੈਗਾ, ਸਾਰੇ ਭੈਣਾਂ ਭਰਾਵਾਂ ਦੇ ਨਾਲ ਹੀ ਬੰਦਾ ਹੈ ਨਾ। ਅਤੇ ਦੇਖੋ ਜੀ, ਹੁਣ ਸੰਗਤ ਪਿੱਛੇ ਪਿੱਛੇ ਸ਼ਬਦ ਗਾਉਂਦੀ ਆ ਮਹਾਰਾਜ ਦਸਮ ਪਾਤਸ਼ਾਹ ਦੇ ਹੈ ਨਾ, ਅਤੇ ਸਰਬੰਸਦਾਨੀ ਦੇ, ਅਤੇ ਸਾਰੀ ਦੁਨੀਆ ਤੋਂ ਆਪਣੇ ਸਰਬੰਸ ਵਾਰਿਆ ਉਹਨਾਂ ਨੇ, ਅਤੇ ਕਿੱਡੇ ਵੱਡੀ ਵੱਡੀਆਂ ਕੁਰਬਾਨੀ ਨਿੱਕੇ ਨਿੱਕੇ ਬੱਚਿਆਂ ਦੀ, ਔਰ ਕਿੰਨੇ ਸੋਹਣੇ ਸੀ ਬੱਚੇ ਉਹ। ਅਤੇ ਸਾਨੂੰ ਉਹਨੇ ਸ਼ਹਾਦਤਾਂ ਦਾ ਯਾਦ ਰੱਖਣਾ ਚਾਹੀਦਾ ਅਤੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਦੇ ਕੇ ਗਏ ਆ। ਅਤੇ ਦੇਖੋ ਜੀ, ਪੰਜ ਪਿਆਰੇ ਅਤੇ ਵਿੱਚ ਸੰਗਤ ਤੁਰੀ ਆ ਰਹੀ ਆ ਅਤੇ ਸਭ ਤੋਂ ਪਹਿਲਾਂ ਪੰਡਾਲ ਆ ਅਤੇ ਲਾਈਵ ਪ੍ਰੋਗਰਾਮ ਚੱਲਣ ਡਿਆ ਆ। ਤੁਸੀਂ ਜ਼ਰੂਰ ਲਿੰਕ ਨੂੰ ਸਰਚ ਕਰਕੇ ਤਾਂ ਸਾਰਾ ਪ੍ਰੋਗਰਾਮ ਤੁਸੀਂ ਦੇਖ ਸਕਦੇ ਆ ਨਾ। ਅਤੇ ਮੈਂ ਤਾਂ ਵੈਸੇ ਛੋਟੇ ਛੋਟੇ ਕਲਿੱਪ ਥੋੜ੍ਹੇ ਬਹੁਤੇ ਲਈਆਂ ਆ, ਤੁਸੀਂ ਫੁੱਲ ਦੇਖ ਸਕਦੇ ਹੋ ਨਾ। ਅਤੇ ਨਗਰ ਕੀਰਤਨ ਜੋ ਸਵੇਰ ਤੋਂ ਸ਼ਾਮ ਤੱਕ ਇੰਨੀਆਂ ਰੌਣਕਾਂ ਲੱਗੀਆਂ ਹੁੰਦੀਆਂ ਨਾ ਵੀ ਬਹੁਤ ਹੀ ਜ਼ਿਆਦਾ। ਹਾਂਜੀ, ਰੌਣਕਾਂ ਲੱਗੀਆਂ ਪਈਆਂ ਅਤੇ ਦਿਨ ਸਾਰਾ ਬਹੁਤ ਵਧੀਆ ਲੰਘਣਾ। ਦੇਖੋ ਜੀ, ਸੰਗਤ ਮੱਥਾ ਟੇਕ ਕੇ ਅਤੇ ਬਹਿ ਗਈ ਆ ਐਨ ਨੂੰ ਟਿਕ ਕੇ ਅਤੇ ਢਾਡੀ ਜਥਾ ਮਤਲਬ ਸੁਣਦੀ ਪਈ, ਇਕੱਲਾ ਇਕੱਲਾ ਸ਼ਬਦ ਮਤਲਬ ਵਧੀਆ ਸਮਝ ਲੱਗਦਾ। ਇਹ ਢਾਡੀ ਜਥਾ ਸਾਡੇ ਪਿੰਡ ਐਤਕੀ ਪਹਿਲੀ ਵਾਰੀ ਆਏ ਆ ਅਤੇ ਪ ਮਤਲਬ ਪਹਿਲਾਂ ਨਹੀਂ ਆਏ ਹੈਗੇ ਅਤੇ ਸੰਗਤ ਬੈਠੀ ਸੁਣਦੀ ਪਈ ਆ, ਪਰ ਠੰਡ ਨੇ ਵੀ ਪੂਰਾ ਜਿੱਦਾਂ ਜ਼ੋਰ ਫੜਿਆ ਪਿਆ ਅਤੇ ਥੋੜ੍ਹੀ ਵੀਡੀਓ ਸ਼ਾਇਦ ਧੁੰਦਲੀ ਆਈ ਹੋਊਗੀ। ਅਤੇ ਇੱਧਰ ਸਾਡੇ ਵੱਡੇ ਭੈਣ ਜੀ, ਅਤੇ ਅਕਸਰ ਇਹ ਤੁਸੀਂ ਵੀਡੀਓ 'ਚ ਦੇਖਦੇ ਹੁੰਦੇ ਨਾ, ਅਤੇ ਇਹਨਾਂ ਦੀ ਜਿਹੜੀ ਵੱਡੀ ਬੇਟੀ ਆ ਉਹ ਵੀ ਮੇਰੇ ਖਿਆਲ ਵਿਦੇਸ਼ 'ਚ ਆ, ਉਹ ਵੀ ਦੇਖਦੇ ਸਾਡੇ ਵਲੋਗ, ਉਹਨਾਂ ਨੂੰ ਵੀ ਵਧੀਆ ਲੱਗਦੇ ਹੈ ਨਾ। ਅਤੇ ਕਹਿੰਦੇ ਹੁੰਦੇ ਵੀ ਸਾਡਾ ਬਣਾ ਪਹਿਲਾਂ, ਵੀ ਸਾਨੂੰ ਵਧੀਆ ਲੱਗਦਾ। ਦੇਖੋ ਜੀ, ਜਿਨ੍ਹਾਂ ਨੂੰ ਸਾਡੇ ਵਲੋਗ ਵਧੀਆ ਲੱਗਦੇ ਆ, ਚਲੋ ਤਹਿ ਦਿਲੋਂ ਧੰਨਵਾਦ ਉਹਨਾਂ ਦਾ ਨਾ, ਜਿਹਨਾਂ ਨੂੰ ਨਹੀਂ ਲੱਗਦੇ ਉਹਨਾਂ ਦਾ ਵੀ ਧੰਨਵਾਦ ਹੈ ਨਾ। ਅਤੇ ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਸਾਰੇ ਖੁਸ਼ ਰਹਿਣ, ਵਧੀਆ ਰਹਿਣ ਆਪਣੀ ਆਪਣੀ ਜਗ੍ਹਾ ਹੈ ਨਾ, ਅਤੇ ਜਿੱਥੇ ਵੀ ਵੱਸਦੇ ਹੈ ਨਾ। ਅਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਮੈਂ ਤਾਂ ਇਹੀ ਕਹੂੰਗੀ, ਤਰੱਕੀਆਂ ਬਖਸ਼ੇ ਵਾਹਿਗੁਰੂ, ਕਿਸੇ ਦੇ ਪਿੱਛੇ ਸਾਡਾ ਵੀ ਭਲਾ ਕਰ ਹੈ ਨਾ, ਅਤੇ ਸਰਬੱਤ ਦਾ ਭਲਾ ਕਰ। ਦੇਖੋ ਜੀ, ਹਰੀਗੜ੍ਹ ਤੋਂ ਹੁੰਦੇ ਹੋਏ ਪਹਿਲਾ ਪੜਾਅ ਹੁਣ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਸਾਹਿਬ ਪਹੁੰਚ ਗਿਆ ਤਾਂ ਸੰਗਤਾਂ ਹੁਣ ਮੱਥਾ ਟੇਕ ਕੇ ਐਨ ਨੂੰ ਬੈਠ ਗਈਆਂ ਅਤੇ ਰਾਗੀ ਢਾਡੀ ਇੱਥੇ ਵੀ ਸੁਣਨਗੇ, ਵਿਚਾਰ ਹੋਊਗੀ ਅਤੇ ਬਹਿ ਕੇ ਸੁਣਨ ਤਾਂ ਵਧੀਆ ਲੱਗਦਾ ਆ। ਅਤੇ ਇੱਧਰ ਉੱਧਰ ਆਪਾਂ ਘੁੰਮਦੇ ਰਹੀਏ ਤਾਂ ਆਪਾਂ ਨੂੰ ਕੋਈ ਸਮਝ ਨਹੀਂ ਆਉਂਦੀ ਹੈਗੀ ਅਤੇ ਸੰਗਤ ਕਰਨੀ ਚਾਹੀਦੀ। ਸੰਗਤ ਵੀ ਬਹਿ ਕੇ ਹੁੰਦੀ ਆ ਅਤੇ ਗੱਲ ਸੁਣ ਕੇ ਹੁੰਦੀ ਆ ਅਤੇ ਗੱਲ ਪੱਲੇ ਬੰਨ੍ਹ ਕੇ ਹੁੰਦੀ ਆ, ਅਤੇ ਫਿਰ ਹੀ ਆਪਾਂ ਨੂੰ ਸੰਗਤ 'ਚ ਆਉਣ ਦਾ ਫਾਇਦਾ ਹੈ ਜੀ। ਇੱਧਰ ਉੱਧਰ ਘੁੰਮਦੇ ਰਹੇ ਕੋਈ ਫਾਇਦਾ ਨਹੀਂ ਹੈਗਾ। ਅਤੇ ਇੱਥੇ ਵੀ ਚਾਹ ਅਤੇ ਬ੍ਰੈਡ ਅਤੇ ਹਰੀਗਰ ਬਦਾਨਾ ਅਤੇ ਖਜੂਰਾਂ ਦਾ ਲੰਗਰ ਸੀਗਾ ਅਤੇ ਰਲ ਮਿਲ ਕੇ ਸੰਗਤ ਨੇ ਬਹੁਤ ਸੋਹਣਾ, ਬਹੁਤ ਵਧੀਆ ਮਤਲਬ ਲੰਗਰ ਪ੍ਰੋਗਰਾਮ ਹੈਗਾ। ਅਤੇ ਅੱਜ ਸਾਰੇ ਦਿਨ ਬਸ ਨਾ ਭੁੱਖ ਨਹੀਂ ਰਹਿ ਸਕਦੇ ਆਪਾਂ ਹੈ ਨਾ, ਅਤੇ ਬਸ ਲੰਗਰ ਬਾਬੇ ਦੇ ਗੁਰੂ ਕੇ ਲੰਗਰ ਚੱਲਦੇ ਰਹਿਣ ਅਟੁੱਟ ਉਹ ਵੀ ਹੈ ਨਾ। ਅਤੇ ਸਾਰਿਆਂ ਨੇ ਆਪੋ ਆਪਣੇ ਹਿਸਾਬ ਨਾਲ ਬਹੁਤ ਵਧੀਆ ਸੇਵਾ ਕੀਤੀ ਆ ਅਤੇ ਸਾਰਿਆਂ ਦੇ ਵਾਹਿਗੁਰੂ ਬਰਕਤ ਪਾਵੇ ਹੈ ਨਾ, ਜਿਨ੍ਹਾਂ ਖਜ਼ਾਨਿਆਂ 'ਚ ਇਹ ਮਾਇਆ ਆਈ ਹੈ ਨਾ, ਅਤੇ ਸਦਾ ਭਰਪੂਰ ਰਹਿਣ ਅਤੇ ਤੰਦਰੁਸਤੀਆਂ ਬਖਸ਼ਣ ਵਾਹਿਗੁਰੂ ਸਾਰਿਆਂ ਨੂੰ ਹੈ ਨਾ, ਅਤੇ ਬਸ ਚੜ੍ਹਦੀ ਕਲਾ 'ਚ ਹੋਣ। ਅਤੇ ਦੇਖੋ ਜੀ, ਇੱਧਰ ਮੇਰਾ ਖਿਆਲ ਨੱਬੇ ਤੋਂ ਉੱਪਰ ਬਾਬਾ ਜੀ ਹੈਗੇ ਆ ਅਤੇ ਇਹਨਾਂ ਨੇ ਬਹੁਤ ਹਿੰਮਤ ਔਰ ਹੌਸਲੇ ਦੇ ਨਾਲ ਸ਼ਬਦ ਗਾਇਆ ਅਤੇ ਬਹੁਤ ਵਧੀਆ ਹੈ ਨਾ। ਅਤੇ ਦੇਖੋ ਜੀ, ਇੰਨੀ ਮਤਲਬ ਸੰਗਤ ਦੇ ਸਾਹਮਣੇ ਆਪਾਂ ਸਟੇਜ ਸਟੇਜ ਨੂੰ ਮਤਲਬ 'ਤੇ ਬੋਲਣਾ ਹੈ ਨਾ, ਅਤੇ ਬਹੁਤ ਵੱਡੀ ਗੱਲ, ਹਿੰਮਤ ਦੀ ਗੱਲ ਆ। ਅਤੇ ਚਲੋ ਵਾਹਿਗੁਰੂ ਇਹਨਾਂ ਨੂੰ, ਬਾਬਾ ਜੀ ਨੂੰ ਤੰਦਰੁਸਤੀਆਂ ਬਖਸ਼ਣ ਅਤੇ ਹੋਰ ਲੰਬੀ ਲੰਬੀ ਆਰਜ਼ੂ ਬਖਸ਼ਣ ਅਤੇ ਆਉਂਦੇ ਸਾਲ ਇੱਦਾਂ ਹੀ ਇਹ ਮਤਲਬ ਪ੍ਰੋਗਰਾਮ 'ਚ ਆਉਣ ਫਿਰ ਹੈ ਨਾ। ਅਤੇ ਬਹੁਤ ਹੌਸਲੇ ਨਾਲ ਬਹੁਤ ਵਧੀਆ ਗਾਇਆ।
ਹਾਂਜੀ, ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਤੋਂ ਹੁਣ ਆ ਗਏ ਸ਼ਿਵ ਮੰਦਰ ਨਾਥਾਂ ਵਾਲੇ, ਅਤੇ ਉੱਥੋਂ ਲੰਗਰ ਛਕ ਕੇ, ਬ੍ਰੈਡ ਪਕੌੜੇ ਦਾ ਲੰਗਰ ਛਕ ਕੇ ਅਤੇ ਹੁਣ ਨਾਥਾਂ ਵਾਲੇ ਆ ਗਏ ਜੀ। ਸੰਗਤ ਹੁਣ ਮੱਥਾ ਟੇਕ ਕੇ ਬਹਿ ਚੁੱਕੀ ਆ ਅਤੇ ਬਹੁਤ ਸੋਹਣਾ ਪ੍ਰਬੰਧ ਕੀਤਾ ਸੇਵਾਦਾਰਾਂ ਨੇ ਅਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ ਅਤੇ ਔਰ ਪੰਡਾਲ ਵੀ ਬਹੁਤ ਸੋਹਣਾ ਲੱਗਾ ਆ ਅਤੇ ਮਤਲਬ ਖੁੱਲ੍ਹੀ ਜਗ੍ਹਾ ਹੈਗੀ ਆ ਅਤੇ ਸੰਗਤ ਬਹੁਤ ਸੋਹਣੀ ਬੈਠੀ ਆ, ਬਹੁਤ ਵਧੀਆ ਨਾ। ਅਤੇ ਹੁਣ ਢਾਡੀ ਜਥਾ ਲੱਗਾ ਹੋਇਆ, ਸੰਗਤ ਸੁਣਦੀ ਪਈ ਆ। ਅਤੇ ਦੇਖੋ ਜੀ, ਸੰਗਤ ਹਜੇ ਬੈਠੂਗੀ, ਪਿੱਛੇ ਆਉਂਦੀ ਵੀ ਪਈ ਆ। ਅਤੇ ਹੁਣ ਅਸੀਂ ਇੱਥੇ ਬਹਿ ਗਏ ਹਾਂ ਅਤੇ ਸਾਡੇ ਲਾਗੇ ਦੇਖੋ ਗੋਲੂ, ਭੈਣ ਰਾਣੋ ਦਾ ਪੋਤਾ, ਅਤੇ ਬੜਾ ਸ਼ਰਾਰਤੀ ਔਰ ਨਟਖਟ ਆ ਇਹ। ਅਤੇ ਦੇਖੋ ਕਿੰਨਾ ਸੋਹਣਾ ਲੱਗਣ ਡਿਆ ਅਤੇ ਪਰਨਾ ਬੰਨਿਆ ਹੋਇਆ ਅਤੇ ਸਰਦਾਰ ਬਣਿਆ ਹੋਇਆ ਅਤੇ ਬੜਾ ਸ਼ੌਂਕ ਇਹਨੂੰ ਬਸ ਨਾ। ਅਤੇ ਦੇਖੋ, ਛੋਟੇ ਛੋਟੇ ਬੱਚੇ ਵਧੀਆ ਲੱਗਦੇ ਆ, ਪਿਆਰੇ ਲੱਗਦੇ ਆ ਨਾ। ਅਤੇ ਮੈਂ ਇਹਨੂੰ ਹੱਸਣ ਡਈ ਸੀਗੀ, ਮੈਂ ਕਿਹਾ ਵੀ ਤੂੰ ਪ੍ਰਸ਼ਾਦ ਖਾ ਲਿਆ? ਕਹਿੰਦਾ ਮੈਂ ਬਹੁਤ ਪ੍ਰਸ਼ਾਦ ਖਾਧਾ ਅੱਜ। ਮੈਂ ਕਿਹਾ ਅੱਜ ਮੌਜਾਂ ਲੱਗੀਆਂ ਪੂਰੀਆਂ? ਕਹਿੰਦਾ ਹਾਂਜੀ, ਅੱਜ ਮੌਜਾਂ ਲੱਗੀਆਂ ਪੂਰੀਆਂ ਨਾ, ਜਾਣੀ ਸਾਰਿਆਂ ਦੀਆਂ। ਅਤੇ ਸਾਡੇ ਗੁਰੂਆਂ ਨੇ ਸਾਡੇ ਲਈ ਅਟੁੱਟ ਲੰਗਰ ਵਰਤਾਏ ਆ ਅਤੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ ਅਤੇ ਸਦਾ ਇੱਦਾਂ ਲੰਗਰ ਚੱਲਦੇ ਰਹਿਣਗੇ। ਅਤੇ ਇੱਥੋਂ ਪੰਡਾਲ ਹੁੰਦਾ ਹੋਇਆ ਫਿਰ ਚੌਥੇ ਪੜਾਅ 'ਤੇ ਜਾਊ, ਅਤੇ ਉਹ ਵੀ ਤੁਹਾਨੂੰ ਦੇਖੋ ਮੰਦਰ ਅਕਸਰ ਤੁਸੀਂ ਵਲੋਗ 'ਚ ਦੇਖਦੇ ਹੋਣੇ ਆ ਮੰਦਰ ਇਹ। ਹਾਂਜੀ, ਤੀਜੇ ਪੜਾਅ ਤੋਂ ਹੁੰਦੇ ਹੋਏ ਨਾਥਾਂ ਵਾਲੇ ਤੋਂ ਆ ਗਏ ਹੁਣ ਚੌਥੇ ਪੜਾਅ 'ਚ, ਅਤੇ ਇਹ ਹੁੰਦਾ ਇੱਧਰ ਚੌਂਕ ਵਿੱਚ, ਯਾਨੀ ਲਾਸਟ ਪੜਾਅ ਹੁੰਦਾ ਇਹ। ਅਤੇ ਮੇਰਾ ਖਿਆਲ ਸਾਢੇ ਤਾਂ ਪੰਜ ਦਾ ਟਾਈਮ ਹੋ ਗਿਆ ਆ ਅਤੇ ਸੰਗਤਾਂ ਇੱਥੇ ਵੀ ਮੱਥਾ ਟੇਕ ਕੇ ਬਹਿ ਚੁੱਕੀਆਂ, ਕੁਛ ਸੰਗਤਾਂ ਪਿੱਛੇ ਆਉਂਦੀਆਂ ਤਾਂ ਔਰ ਸਾਡੇ ਭੈਣ ਜੀ ਅਤੇ ਦੇਖੋ ਅਕਸਰ ਮੇਰੇ ਨਾਲ ਹੀ ਰਹਿੰਦੇ, ਵਲੋਗ ਵਿੱਚ ਆਉਂਦੇ ਆ ਅਤੇ ਵਧੀਆ ਸੁਭਾਅ ਇਹਨਾਂ ਦਾ, ਹਾਸੇ ਵਾਲਾ, ਹਾਸਾ ਮਜ਼ਾਕ ਬਹੁਤ ਕਰਦੇ ਆ ਇਹ। ਅਤੇ ਦੇਖੋ ਇੱਥੇ ਲੈ ਕੁਛ ਨਹੀਂ ਜਾਣਾ ਅਤੇ ਸਿਰਫ ਬੋਲ ਬਾਣੀ ਆ, ਅਤੇ ਐਵੇਂ ਅੱਜ ਰਿਹਾ ਕਰਿਆ ਕਰੋ ਅਤੇ ਨਫ਼ਰਤ ਨਹੀਂ ਕਰਿਆ ਕਰੋ ਕਿਸੇ ਤੋਂ। ਅਤੇ ਦੇਖੋ ਜੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ ਅਤੇ ਅੱਜ ਦਿਨ ਇੱਦਾਂ ਦਾ ਰਿਹਾ ਨਾ, ਸਾਰਾ ਦਿਨ ਧੁੱਪ ਲੱਗੀ ਨਹੀਂ। ਅਤੇ ਬਸ ਦੇਖੋ ਜੀ, ਉਹਦੀ ਪਰਮਾਤਮਾ ਦੀ ਮਰਜ਼ੀ ਤੋਂ ਬਗੈਰ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ ਨਾ। ਅਤੇ ਦੇਖੋ ਐਸ਼ ਬਹੁਤ ਪਿਆਰੀ ਬੱਚੀ ਆ ਇਹ, ਸਾਡੀ ਗੁਆਂਢੀ ਆ ਇਹਨਾਂ ਦਾ ਘਰ। ਅਤੇ ਨਹੀਂ ਧੁੱਪ ਲੱਗੀ ਅੱਜ ਅਤੇ ਇੱਦਾਂ ਦਿਨ ਲੰਘਿਆ ਅਤੇ ਹੁਣ ਵੀ ਸ਼ਾਮ ਠੰਡੀ ਠੰਡੀ ਹਵਾ ਚੱਲਦੀ ਪਈ ਆ ਅਤੇ ਇੱਥੋਂ ਵੀ ਸੰਗਤ ਬਸ ਮੱਥਾ ਟੇਕ ਕੇ ਬਹਿ ਜਾਣਾ ਆ। ਅਤੇ ਇੱਥੇ ਲੰਗਰ ਹੁੰਦਾ ਫਰੂਟ ਚਾਟ ਦਾ, ਹਰ ਸਾਲ ਮਤਲਬ ਡੇਲੀ ਇਹ ਲੰਗਰ ਹੁੰਦੇ ਆ। ਅਤੇ ਇਹ ਸਾਡੇ ਭਾਜੀ ਹੁਣੀ ਰਣਜੀਤ ਹੁਣੀ, ਅਤੇ ਇਹਨਾਂ ਦਾ ਲੰਗਰ ਮਤਲਬ ਹੁੰਦਾ, ਇਹਨਾਂ ਵੱਲੋਂ ਹੁੰਦਾ ਆ। ਅਤੇ ਚਲੋ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਦੇਵੇ, ਬਸ ਉੱਦਮ ਦੇਵੇ ਅਤੇ ਇੱਦਾਂ ਸੇਵਾ ਕਰਦੇ ਰਹਿਣ। ਅਤੇ ਅਟੁੱਟ ਲੰਗਰ ਹੁੰਦਾ ਇਹ ਫਰੂਟ ਚਾਟ ਦਾ, ਅਤੇ ਜਿੰਨਾ ਮਰਜ਼ੀ ਕੋਈ ਖਾਵੇ, ਕੋਈ ਰੋਕ ਟੋਕ ਨਹੀਂ ਕਿਸੇ ਨਿਆਣੇ ਨੂੰ, ਸਿਆਣੇ ਨੂੰ, ਹੈ ਨਾ। ਅਤੇ ਬਹੁਤ ਵਧੀਆ ਆ ਅਤੇ ਇੱਦਾਂ ਲੰਗਰ ਲਾਉਣਾ ਚਾਹੀਦਾ ਆ, ਉਹ ਵੀ ਕੰਜੂਸੀ ਕੀ ਹੁੰਦੀ ਹੈ ਨਾ। ਲੰਗਰ ਅਟੁੱਟ ਲੰਗਰ ਹੁੰਦਾ ਜੀ ਇਹ।
ਹਾਂਜੀ, ਪਹੁੰਚ ਗਏ ਹੁਣ ਅਸੀਂ ਘਰ ਤੇ ਚੌਥੇ ਪੜਾਅ ਤੋਂ ਹੁੰਦਾ ਹੋਇਆ ਨਗਰ ਕੀਰਤਨ ਸਮਾਪਤੀ ਹੋਣ ਤੋਂ ਬਾਅਦ ਗੁਰਦੁਆਰਾ ਸਾਹਿਬ ਗਈ ਸੰਗਤ, ਜਾ ਕੇ ਅਰਦਾਸ ਹੋਈ ਤੇ ਅਰਦਾਸ ਵਿੱਚ ਸ਼ਾਮਲ ਹੋਏ ਸਾਰੀ ਸੰਗਤ ਤੇ ਫਿਰ ਉਸ ਤੋਂ ਬਾਅਦ ਫਿਰ ਲੰਗਰ ਛਕਿਆ ਔਰ ਲੰਗਰ ਛਕ ਕੇ ਫਿਰ ਅਸੀਂ ਹੁਣ ਗੁਰਦੁਆਰਾ ਸਾਹਿਬ ਤੋਂ ਆ ਗਏ ਹਾਂ। ਤੇ ਦੇਖੋ ਜੀ, ਨਗਰ ਕੀਰਤਨ ਬਹੁਤ ਵਧੀਆ, ਦਸਮ ਪਾਤਸ਼ਾਹ ਵਾਹਿਗੁਰੂ ਨੇ ਆਪ ਵਿੱਚ ਖਲੋ ਕੇ ਹੈ ਨਾ ਆਪਣੇ ਕਾਰਜ ਸਵਾਰੇ ਸਰਬੰਸਦਾਨੀ, ਜਿਨ੍ਹਾਂ ਨੇ ਸਾਡੇ ਲਈ ਏਡੇ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਸਾਡੇ ਵਾਸਤੇ ਉਹਨਾਂ ਨੇ ਬਹੁਤ ਜ਼ਿਆਦਾ, ਮਤਲਬ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਬਾਰੇ ਪਤਾ ਹੀ ਹੈ ਜੀ। ਤੇ ਗੁਰਪੁਰਬ ਦੀਆਂ ਦਸਮ ਪਾਤਸ਼ਾਹ ਦੇ ਸਾਰਿਆਂ ਨੂੰ ਵਧਾਈਆਂ ਹੋਣ ਹੈ ਨਾ, ਤੇ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਕਰੇ ਹੈ ਨਾ, ਜਿਨ੍ਹਾਂ ਦੀ ਆਸ ਮੁਰਾਦ ਦਿਲ 'ਚ ਹੈਗੀ ਆ, ਮੇਰੇ ਵੀ ਹੈਗੀ ਆ, ਤੁਹਾਡੇ ਸਾਰਿਆਂ ਦੀ ਹੋਊਗੀ ਹੈ ਨਾ, ਤੇ ਪੂਰੀਆਂ ਕਰਨ ਤੇ ਸਾਰਿਆਂ ਦੀ ਆਸਾਂ ਦਾ ਸੁਣਨ ਤੇ ਔਰ ਦੁੱਖ ਦਿਲ ਦੂਰ ਕਰਨ ਔਰ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ ਹੈ ਨਾ। ਮੇਰੀ ਤਾਂ ਇਹੀ ਅਰਦਾਸ ਸਾਰਿਆਂ ਅੱਗੇ ਹੈਗੀ ਪਰਮਾਤਮਾ ਅੱਗੇ ਨਾ, ਸਾਰਿਆਂ ਲਈ। ਤੇ ਦੇਖੋ ਜੀ, ਲੰਗਰ ਛਕ ਲਿਆ, ਹੁਣ ਦੁੱਧ ਗਰਮ ਕਰਨਾ ਹੈ ਮੈਂ। ਤੇ ਪੂਰਾ ਲਾਈਵ ਤੁਸੀਂ ਪ੍ਰੋਗਰਾਮ ਮੈਂ ਲਾਈਵ ਦਾ ਲਿੰਕ ਡਿਸਕ੍ਰਿਪਸ਼ਨ 'ਚ ਲਿਖ ਦੂੰਗੀ, ਫਿਰ ਤੁਸੀਂ ਚੱਕ ਲੈਣਾ ਉੱਥੋਂ ਤੇ ਫਿਰ ਤੁਸੀਂ ਸਾਰਾ ਲਾਈਵ ਪ੍ਰੋਗਰਾਮ ਦੇਖ ਸਕਦੇ ਆ ਨਾ।